ਲੈ ਜੀ, ਜਮਾ ਆਵਾਜ਼ ਨਹੀਂ ਹੈਗੀ ਬਾਈ, ਸਾਇਲੈਂਟ ਚੱਲਦਾ, ਬੈਰਿੰਗ ਬੂਰਿੰਗਾਂ ਦੀ ਭੋਰਾ ਆਵਾਜ਼ ਨਹੀਂ ਹੈਗੀ।
ਹੁਣ ਤੱਕ ਏਜੰਸੀ 'ਚ ਹੋਇਆ ਜੱਗੂ, ਬਾਹਰ ਆਪਾਂ ਨੇ ਕਰਾਇਆ ਨਹੀਂ ਹੈਗਾ।
ਮਤਲਬ ਕਿ ਸਾਰਾ ਸਾਰਾ ਕੰਮ ਜੈਨੂਨ ਕਰਾਇਆ ਵਾ।
ਹਾਂ ਠੀਕ ਆ, ਕਲੱਚ ਬੈਰਿੰਗ ਪਿਆ ਤਾਂ ਉਹ ਵੀ ਏਜੰਸੀ 'ਚ ਪਿਆ ਹੈਗਾ।
ਠੀਕ ਆ ਠੀਕ ਆ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਆਪਾਂ ਬਾਈ ਤੁਹਾਨੂੰ ਟਰੈਕਟਰ ਦਿਖਾਉਣਾ ਅੱਜ, ਤੇ ਇੱਕ ਦਿਖਾਉਣਾ ਰੋਟਾਵੇਟਰ ਸ਼ਕਤੀਮਾਨ ਦਾ। ਠੀਕ ਹੈ ਜੀ, ਜਿਹੜਾ ਵੀ ਕੋਈ ਚਾਹਵਾਨ ਸੱਜਣ ਹੋਇਆ ਦੇਖ ਲਿਓ ਬਾਈ ਵੀਡੀਓ 'ਚ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ। ਤੇ ਲੋ ਬਾਈ, ਆਹ ਟਰੈਕਟਰ ਹੈ ਜੀ, ਮਿਲੋ ਹਨੀ ਬਾਈ ਨੂੰ। ਕੀ ਹਾਲ ਹੈ ਵੀਰੇ?
ਵਧੀਆ ਬਾਈ, ਵਧੀਆ ਜੀ।
ਠੀਕ ਠਾਕ?
ਹਾਂਜੀ ਹਾਂ।
ਤੇ ਅੱਜ ਬਾਈ ਅਸੀਂ ਥੋੜਾ ਜਿਹਾ ਵਾਹ ਕੇ ਦੇਖਣ ਲੱਗੇ ਤੇ ਬਾਈ ਕਹਿੰਦਾ ਗਿੱਲ ਦੇਖਣੀ ਵੀ ਗਿੱਲ ਹੈਗੀ ਕਿ ਨਹੀਂ। ਬਾਈ ਦਾ ਮਨ ਤਾਂ ਵੀ ਇਹ 'ਚ ਕੁਝ ਬੀਜਦੀ ਏ। ਤੇ ਹਾਂ
ਪਹਿਲਾਂ ਸਲਾਹ ਤੀ ਜੱਗੂ ਬਾਈ ਮੱਕੀ ਦੀ, ਤੇ ਹੁਣ ਸਾਲਾ ਦੋਗਲੀ ਚ ਆ ਵੀ ਮੱਕੀ ਬੀਜੀਏ ਜਾਂ ਨਾ ਬੀਜੀਏ, ਕਿਆ ਕਰੀਏ ਸਾਲਾ।
ਠੀਕ ਆ ਠੀਕ ਆ ਠੀਕ ਆ,
ਤਾਂ ਮੈਂ ਦੇਖਣ ਲੱਗਾ ਤਾਂ ਮੈਂ ਕਿਹਾ ਚੱਲ ਵਾਹ ਕੇ ਦੇਖ ਲਈਏ ਬਾਈ।
ਦੋਹੇ ਚੀਜ਼ਾਂ ਹਨਾ।
ਹਾਂ
ਠੀਕ ਆ। ਤੇ ਬਾਕੀ ਬਾਈ ਆਪਾਂ ਦੱਸ ਦਈਏ ਵੀ ਟਰੈਕਟਰ ਤੇ ਰੋਟਾਵੇਟਰ ਹਨੀ ਵੀਰੇ ਹਨਾ, ਦੋਹੇ ਚੀਜ਼ਾਂ ਆਪਾਂ ਨੇ ਸੇਲ ਤੇ ਲਾਈਆਂ ਹੋਈਆਂ।
ਹਾਂਜੀ ਹਾਂ।
ਆਹ ਮੈਸੀ ਟਰੈਕਟਰ ਆ ਦੋ ਸੌ ਇਕਤਾਲੀ, ਜਮਾਂ ਹੀ ਸ਼ੋਰੂਮ ਕੰਡੀਸ਼ਨ। ਤੇ ਇੱਕ ਹੈਗਾ ਆਪਣੇ ਕੋਲ ਰੋਟਾਵੇਟਰ ਸ਼ਕਤੀਮਾਨ ਦਾ। ਹਲੋ ਜੀ, ਨਹੀਂ ਇਹ ਮਾਡਲ ਕਿਹੜਾ? ਸੋਲਾਂ ਸਤਾਰਾਂ ਮਾਡਲ ਹੋਊਗਾ
ਸਤਾਰਾਂ ਮਾਡਲ ਆ ਵੀਰੇ।
ਬਾਈ, ਸੋਲਾਂ ਜਾਂ ਸਤਾਰਾਂ ਮਾਡਲ ਦੇ ਵਿੱਚ ਹੈਂ।
ਡੰਡ ਬਾਹਰ ਨੇ ਕੱਢਣੇ ਕਰਕੇ ਆ ਵੀਰ, ਨਹੀਂ ਕੋਈ ਡੈਂਟ ਡੂੰਟ ਨਹੀਂ ਹੈਗਾ।
ਠੀਕ ਆ
ਹਾਂ,
ਨਾ, ਉਹ ਬਾਈ ਸਾਫ ਹੈ, ਵਧੀਆ ਚਲਾਈ ਚਲੂਈ ਦਾ।
ਚਲਾ ਕੇ ਹੁਣ ਤੇਰੇ ਸਾਹਮਣੇ ਦਿਖਾ ਦਿੰਦੇ ਵੀਰ।
ਠੀਕ ਆ ਬਾਈ ਕਹਿੰਦਾ ਤੁਹਾਨੂੰ ਚਲਾ ਕੇ ਦਿਖਾਉਨੇ ਆਪਾਂ। ਤੇ ਵੈਸੇ ਬਾਈ ਵੇਚਣੇ ਕਾਹਤੇ ਦੋ ਚੀਜ਼ਾਂ?
ਵੀਰ ਟਰੈਕਟਰ ਥੋੜਾ ਜਿਹਾ ਆਇਆ ਤਾਂ ਵੀ ਆਪਾਂ ਨੇ ਬੜਾ ਲੈਣਾ।
ਅੱਛਾ
ਹਾਂ, ਟਰੈਕਟਰ ਬੜਾ ਲੈ ਲੈਂਦੇ ਆ। ਮੇਰੀ ਸਲਾਹ ਹੈ ਹੁਣ ਟਰੈਕਟਰ ਬੜਾ ਲੈਣੇ ਥੋੜਾ ਜਿਹਾ।
ਠੀਕ ਆ, ਯਾਨੀ ਕਿ ਵੀ ਮਾੜਾ ਮੋਟਾ ਇਹਦਾ ਹੋਰ ਕਿਰਾਏ ਭਾੜੇ ਦਾ ਕੰਮ ਵੀ ਹੋ ਜਾਂਦਾ ਨਾਲ।
ਤੇ ਹਾਂ, ਕਿਰਾਏ ਭਾੜੇ ਦਾ ਹੋ ਜਾਂਦਾ। ਬਾਕੀ ਆ ਟਰੈਕਟਰ 'ਚ ਕੋਈ ਚੱਕਰ ਨਹੀਂ ਹੈਗਾ, ਟਰੈਕਟਰ ਚਲਾ ਕੇ ਦੇਖ ਲਓ, ਤੂੰ ਵੀ ਚਲਾਉਂਦਾ ਹੀ ਹੈ ਜੱਗੂ ਇਹ।
ਠੀਕ ਆ। ਆਹੋ ਮੈਂ ਵੀ ਬਾਈ ਜ਼ਿਆਦਾ ਕਦੇ ਲੋੜ ਹੁੰਦੀ ਬਾਈ ਵਾਲੇ ਲੈ ਕੇ ਆਉਣਾ ਟਰੈਕਟਰ।
ਠੀਕ ਆ, ਠੀਕ ਆ, ਟਰੈਕਟਰ 'ਚ ਕੋਈ ਐਬ ਨਹੀਂ ਹੈਗਾ, ਨਾਲ ਦੇ ਟਾਇਰ ਆ ਚਾਰੇ।
ਠੀਕ ਆ ਠੀਕ ਆ ਠੀਕ ਆ ਬਾਈ। ਚਾਰੇ ਟਾਇਰ ਨਾਲ ਨੇ ਵੀਰੇ?
ਹਾਂ, ਕੋਈ ਚੱਕਰ ਨਾਲ ਦੇ ਵੀਰੇ ਚਾਰੇ ਟਾਇਰ ਐਮ ਆਰ ਐਫ।
ਬਾਈ ਚੌਖੜਾ ਹੀ ਬਾਈ ਕਹਿੰਦਾ ਟਾਇਰ ਨਾਲ ਦੇ ਆ। ਬਾਕੀ ਟਰੈਕਟਰ ਹੈ ਵੀ ਸਾਰਾ ਓਰੀਜਨਲ ਆ, ਕਿਤੇ ਵੀ ਕਲਮ ਵੀ ਨਹੀਂ ਲੱਗੀ ਹੋਈ, ਜਿਵੇਂ ਦਾ ਟਰੈਕਟਰ ਆਇਆ ਬਾਈ ਏਜੰਸੀ ਤੇ ਉਦਾਂ ਦਾ ਉਦਾਂ ਹੀ ਆ। ਤੇ ਇੱਕ ਬਾਈ ਦੀ ਸ਼ਰਤ ਜ਼ਰੂਰ ਆ ਵੀ ਸਿਸਟਮ ਨਹੀਂ ਨਾਲ ਦੇਣਾ, ਹਨਾ ਬਾਈ?
ਹਾਂ ਬਾਈ, ਸਿਸਟਮ ਨਹੀਂ ਦੇਣਾ ਹੈਗਾ, ਯੂ ਦੇ ਦਾਂਗੇ ਜੱਗੂ, ਯੂ ਦੇ ਦਾਂਗੇ, ਸਿਸਟਮ ਨਹੀਂ ਦੇਣਾ ਬਾਈ।
ਇਹ ਖੋਲਣਾ ਹੈ। ਠੀਕ ਆ ਬਾਈ ਕਹਿੰਦਾ ਜੂ ਵੈਬ ਲੱਗਿਆ ਰਹਿਣਾ ਨੂੰ ਬਾਈ ਨੇ ਡੈਕ ਅਜੇ ਹੁਣੀ ਲਵਾਇਆ ਨਵਾਂ ਹੀ, ਫਿਰ ਟਰੈਕਟਰ ਦੂਆ ਲੈਣਾ ਪੈਣਾ ਕਹਿੰਦਾ ਉਹਦੇ ਨਾਲ ਵੀ ਉਹ ਕਰਨਾ ਤਾਂ। ਹਾਂਜੀ ਅੱਛਾ। ਤੇ ਇੱਕ ਟਰੈਕਟਰ ਬਾਈ ਹੋਰ ਆ, ਸਵਰਾਜ ਦੇ ਫੋਨ ਵੱਧ ਆਉਂਦੇ ਸਾਨੂੰ, ਸਵਰਾਜ ਟਰੈਕਟਰ ਦੇ ਫੋਨ ਵੱਧ ਆਉਂਦੇ ਆ। ਤੇ ਇੱਕ ਆਹ ਟਰੈਕਟਰ ਬਾਈ ਆ ਦੇਖੋ, ਆ ਬਹੁਤਾ ਜ਼ੂਮ ਕਰਨ ਦੀ ਲੋੜ ਨਹੀਂ, ਟਰੈਕਟਰ ਐਨ ਸਾਫ਼ ਬਾਹਰੋਂ ਹੀ ਦਿਖਦਾ। ਟਾਇਰ ਬਾਈ ਜਮਾਂ ਹੀ ਨਵੇਂ ਚੌਖੜਾ ਹੀ। ਠੀਕ ਆ,
ਬੰਦੇ ਦੀ ਫੋਟੋ ਨਾ ਪਾਈ।
ਨਹੀਂ ਪਾਉਂਦਾ ਯਾਰ। ਦੇਖ ਲਓ ਬਾਈ, ਕੈਨੇਡਾ ਦਾ ਝੰਡਾ ਮੂਹਰੇ ਸਪੈਸ਼ਲ ਲਵਾਇਆ ਹੋਇਆ, ਪੀ ਵੀ ਬਾਰਾਂ ਆਈ ਵੀਹ ਅੱਸੀ ਵੀ ਆਈ ਪੀ ਨੰਬਰ ਹੈ ਟਰੈਕਟਰ ਦਾ। ਠੀਕ ਹੈ ਜੀ।
ਬਾਈ ਮਾਡਲ ਕਿਹੜਾ ਇਹ?
ਅਠਾਰਾਂ।
ਅਠਾਰਾਂ ਮਾਡਲ ਆ ਬਾਈ। ਕੰਡੀਸ਼ਨ ਟਰੈਕਟਰ ਦੀ ਬਾਈ ਇੱਕੀ ਬਾਈ ਮਾਡਲ ਵਰਗੀ ਆ। ਬਾਈ ਕਿੰਨੇ ਪੈਸੇ ਮੰਗਦੇ ਤੇ?
ਮੰਗਦੇ ਨਹੀਂ, ਵੇਚਦੇ ਨਹੀਂ।
ਵੇਚਦੇ ਨਹੀਂ ਹੈਗੇ? ਚੱਲ ਫੇਰ ਮੈਂ ਕਹਿੰਦਾ ਵੇਚਣਾ ਯਾਰ, ਤਾਂ ਹੀ ਖੜੇ ਆ ਬਾਈ।
ਨਾ ਨਾ,
ਨਹੀਂ ਬਾਈ, ਇਹ ਨਹੀਂ ਵੇਚਦੇ ਹੈਗੇ।
ਅਸੀਂ ਉਹ ਖੜ ਨਹੀਂ ਸਕਦੇ, ਤੁਹਾਡੀ ਵੀਡੀਓ ਦੇ ਦੇ ਕਿਹੜਾ ਕਿਆ ਮੈਸੇਜ ਪਾਉਣ ਲੱਗੇ ਹੋਏ।
ਅੱਛਾ
ਮੈਸੇਜ ਸਾਨੂੰ ਦੇ ਦਿਓ।
ਨਾ ਬਾਈ, ਪਿੰਡ ਮਾ ਨਹੀਂ ਦੇਣਾ ਹੈਗਾ, ਪਿੰਡ ਵਾਲੇ ਬੰਦੇ ਨਾਲ ਸਾਡਾ ਸੌਦੇ ਨਹੀਂ ਬਣਨਾ ਹੈਗਾ। ਲਿਆਣੀ ਵੀਰੇ ਕਾਰ ਸਟਾਰਟ, ਫਿਰ ਦਿਖਾਈਏ ਚਲਾ ਕੇ। ਲੋ ਬਾਈ, ਸਟਾਰਟਿੰਗ ਚੈੱਕ ਕਰੋ ਟਰੈਕਟਰ ਦੀ। ਲੋ ਜੀ, ਐਨ ਜਮਾ ਹੀ ਸਾਇਲੈਂਟ ਟਰੈਕਟਰ ਹੈ, ਜਮਾ ਹੀ ਸਾਇਲੈਂਟ ਸਾਰਾ ਟਰੈਕਟਰ। ਜਿਹਨਾਂ ਨਾਲ ਆਹ ਸਟਿੱਕਰਾਂ ਤੇ ਟੇਪ ਜ਼ਰੂਰ ਕਰਾਈ ਵੀ ਆ, ਬਲੈਕ ਐਂਡ ਵਾਈਟ ਜੀ ਹੁੰਦੀ ਜਿਹੜੀ। ਲੋ ਜੀ ਬਾਈ, ਦੇਖ ਲਓ, ਫੁੱਲ ਛੱਡਿਆ ਹੋਇਆ, ਕੋਈ ਸਾਊਂਡ ਨਹੀਂ ਹੈਗੀ, ਰੋਟਾਵੇਟਰ ਜਮਾ ਹੀ ਸਾਇਲੈਂਟ ਆ, ਜਮਾ ਹੀ ਸਾਇਲੈਂਟ ਚੱਲ ਰਿਹਾ। ਠੀਕ ਹੈ ਜੀ। ਲੈ ਜੀ, ਉਹ ਬਾਈ ਵੈਸੇ ਮਨ ਤਾਂ ਬੀਜਣ ਦਾ, ਪਰ ਵਿੱਚ ਵਿੱਚ ਖੇਤ ਸੁੱਕਾ ਬਾਈ, ਵਿੱਚ ਵਿੱਚ ਨਰਮ ਹੈ। ਕਹਿੰਦਾ ਵੀ ਚਲੋ ਡੰਗਰਾਂ ਨੂੰ ਖਾਣੇ ਨੂੰ ਕੁਛ ਨਾ ਕੁਛ ਹੋ ਜਾਊਗਾ। ਬਾਈ ਮੈਸੀ ਟਰੈਕਟਰ ਕਹਿਣ ਨੂੰ ਐ ਪਾਵਰ ਛੋਟੀ ਆ, ਪਰ ਬਾਈ ਊਂ ਨਹੀਂ ਕਿਸੇ ਚੀਜ਼ ਦੀ ਪਰਵਾਹ ਕਰਦਾ ਹੈਗਾ ਇਹ ਚਲਾਈ ਨੂੰ। ਫਾਲੇ ਫੂਲੇ ਮੈਂ ਤੇ ਬਹੁਤ ਵਾਰ ਚਲਾਇਆ, ਬਹੁਤ ਵਧੀਆ ਚਲਾਈ ਆ। ਲੋ ਆਹ ਦੇਖੋ ਜੀ, ਅੱਗੇ ਦਾ ਆਪਾਂ ਬਾਈ ਤੁਹਾਨੂੰ ਦੂਜੇ ਤਰ੍ਹਾਂ ਦੀ ਵੀਡੀਓ ਪਾਉਂਦੇ, ਪਰ ਅੱਜ ਆਪਾਂ ਤੁਹਾਨੂੰ ਐ ਚੱਲਦੇ ਦੀ ਵੀਡੀਓ ਦਿਖਾਤੀ। ਬਸ ਵੀਰੇ, ਹਨੀ ਬਾਈ ਮਾੜੇ ਉੱਪਰ ਜਾ ਕੇ ਰੋਟਾਵੇਟਰ ਘੁਮਾਈ, ਹਾਂ ਇੱਥੇ ਹੀ ਘੁਮਾ ਦੇ। ਲੈ ਬਾਈ, ਹੁਣ ਦੇਖ ਲਓ ਵੀ ਚੱਲਦੇ ਦੀ ਵੀਡੀਓ ਬਣਾਉਣ ਲੱਗੇ ਆਪਾਂ। ਮਾੜਾ ਦੇ ਦੇ ਰੇਸ ਦੇ ਦੇ। ਦੇਖ ਲਓ, ਜਮਾ ਆਵਾਜ਼ ਨਹੀਂ ਹੈਗੀ ਬਾਈ, ਸਾਇਲੈਂਟ ਚੱਲਦਾ, ਬੈਰਿੰਗ ਬੂਰਿੰਗਾਂ ਦੀ ਭੋਰਾ ਆਵਾਜ਼ ਨਹੀਂ ਹੈਗੀ। ਜੇ ਇਹਦੇ ਬੈਰਿੰਗ ਬੂਰਿੰਗ ਦਾ ਬਾਈ ਢਿੱਲ ਮੱਠ ਹੁੰਦੀ ਹੈ ਤਾਂ ਇਦਾਂ ਬਹੁਤ ਆਵਾਜ਼ ਕਰਦਾ, ਜਮਾ ਹੀ ਸਾਇਲੈਂਟ ਪਿਆ ਜਿੱਦਾਂ ਨਵਾਂ ਹੁੰਦਾ। ਆ ਕਰਦੇ ਵੀਰੇ ਬੰਦ। ਮੈਂ ਕਿਹਾ ਬਾਈ ਆਵਾਜ਼ ਜਮਾ ਨਹੀਂ ਰੋਟਾਵੇਟਰ ਦੀ।
ਨਹੀਂ ਵੀ, ਸਾਇਲੈਂਟ ਆ।
ਠੀਕ ਆ, ਬਾਕੀ ਬੈਰਿੰਗ ਬੂਰਿੰਗਾਂ ਦਾ ਬਾਈਆਂ ਦਾ ਕੰਮ ਹੋਇਆ ਵਾ ਐਨ ਸਾਰਾ।
ਸਾਰਾ ਓਕੇ ਆ ਵੀਰੇ, ਚਲਾ ਕੇ ਦੇਖ ਲਓ, ਜੋ ਮਰਜ਼ੀ ਕਰ ਲਓ, ਸਭ ਓਕੇ ਤੁਹਾਡੇ ਸਾਹਮਣੇ।
ਠੀਕ ਹੈ ਜੀ, ਠੀਕ ਠੀਕ ਆ, ਠੀਕ ਆ ਜੀ। ਤੇ ਬਾਕੀ ਬਾਈ ਟਰੈਕਟਰ ਹਨੀ ਓਕੇ ਆ ਨਾ?
ਓਕੇ ਵੀ, ਤੇਰੇ ਸਾਹਮਣੇ ਚੱਲਦਾ,
ਤੇ ਹੁਣ ਚਲਾਇਆ ਬਾਈ ਆ।
ਸਾਹਮਣੇ ਚੱਲਦਾ ਵੀਰੇ ਤੇਰੇ।
ਇਹਦੀ ਡਿਮਾਂਡ ਕਿੰਨੀ ਬਾਈ?
ਵੀਰੇ ਇਹ ਦਿਨ ਡਿਮਾਂਡ ਤਾਂ ਤਿੰਨ ਸੱਠ ਦੀ ਆ, ਠੀਕ ਆ।
ਹਾਂ,
ਬਹੁਤ ਬਸ ਸਾਢੇ ਤਿੰਨ ਤੇ ਇੱਕ ਨਵਾਂ ਪੈਸਾ ਘੱਟ ਨਹੀਂ ਦੇਣਾ ਵੀਰੇ।
ਸਾਢੇ ਤਿੰਨ ਤੇ।
ਹਾਂ, ਇੱਕ ਵੀ ਨਵਾਂ ਪੈਸਾ ਘੱਟ।
ਠੀਕ ਆ। ਬਾਈ ਕਹਿੰਦਾ ਵੀ ਡਿਮਾਂਡ ਤਾਂ ਬਾਈ ਤਿੰਨ ਲੱਖ ਸੱਠ ਹਜ਼ਾਰ ਦੀ ਆ, ਤੇ ਬਾਕੀ ਵੀ ਸਾਢੇ ਤਿੰਨ ਲੱਖ ਦਾ ਆਪਾਂ ਟਰੈਕਟਰ ਦੇ ਦਾਂਗੇ। ਠੀਕ ਹੈ, ਜੇ ਕਿਸੇ ਨੇ ਕੱਲਾ ਰੋਟਾਵੇਟਰ ਲੈਣਾ ਹੋਇਆ ਬਾਈ, ਕੱਲਾ ਰੋਟਾਵੇਟਰ ਵੀ ਦੇ ਦਾਂਗੇ ਜੀ।
ਤੇ ਰੋਟਾਵੇਟਰ ਦੀ ਡਿਮਾਂਡ ਹੈਗੀ ਬਾਈ ਪਝੱਤਰ ਹਜ਼ਾਰ ਰੁਪਈਆ, ਠੀਕ ਹੈ ਜੀ। ਬਾਕੀ ਦਾ ਆ ਕੇ ਦੇਖ ਲਿਓ, ਚਲਾ ਚਲੂ ਕੇ ਕਰ ਲਾਂਗੇ ਬਾਕੀ, ਠੀਕ ਹੈ ਜੀ। ਠੀਕ ਹੈ ਵੀਰੇ।
ਓਕੇ ਜੀ, ਓਕੇ।
ਤੇ ਬਾਕੀ ਨਹੀਂ ਵੀਰੇ ਹੋਰ ਮਾੜਾ ਮਾੜਾ ਜਾਣੀ ਕਿ ਡੈਕ ਲਾਉਣਾ ਆਪਾਂ ਨੇ।
ਡੈਕ ਲਾਉਣਾ ਮੇਰੇ ਕੋਲ।
ਠੀਕ ਆ ਬਾਈ, ਡੈਕ ਦਾ ਬਾਈ ਨੇ ਹਜੇ ਹੁਣ ਮੇਰਾ ਹਜੇ ਮਹੀਨਾ ਕੁ ਹੋਇਆ ਲਵਾਏ ਨੂੰ।
ਹਾਂ, ਸਰਵਿਸ ਇਹਦੀ ਏਜੰਸੀ 'ਚ ਹੋਈ ਵੀ ਜੱਗੂ।
ਅੱਛਾ
ਸਾਰੀ ਉਹ ਮੈਸੀ 'ਚ ਮੋਰਿੰਡੇ ਏਜੰਸੀ ਕਰਾ ਕੇ ਲੈ ਕੇ ਆਇਆ ਸਰਵਿਸ ਜਿਹੜਾ ਵੀ।
ਅੱਛਾ, ਸਰਵਿਸ ਏਜੰਸੀ ਚ ਕਰਾ, ਠੀਕ ਆ।
ਹਾਂ ਠੀਕ ਆ, ਸਾਰਾ ਕੁਝ ਉੱਥੇ ਜਿਹੜਾ ਵੀ ਕੰਮ ਹੋਇਆ ਹੁਣ ਤੱਕ ਏਜੰਸੀ 'ਚ ਹੋਇਆ ਜੱਗੂ, ਬਾਹਰ ਆਪਾਂ ਨੇ ਕਰਾਇਆ ਨਹੀਂ ਹੈਗਾ।
ਮਤਲਬ ਕਿ ਸਾਰਾ ਸਾਰਾ ਕੰਮ ਜੈਨੂਨ ਕਰਾਇਆ ਵਾ।
ਹਾਂ ਠੀਕ ਆ, ਕਲੱਚ ਬੈਰਿੰਗ ਪਿਆ ਤਾਂ ਉਹ ਵੀ ਏਜੰਸੀ 'ਚ ਪਿਆ ਹੈਗਾ।
ਠੀਕ ਆ ਠੀਕ ਆ।
ਠੀਕ ਆ
ਲੈ ਬਾਈ, ਬਾਈਆਂ ਦਾ ਕੰਮ ਸਾਰਾ ਏਜੰਸੀ 'ਚ ਹੋਇਆ ਹੋਇਆ। ਬਾਕੀ ਆ ਦੇਖ ਲਓ ਬਾਈ, ਰੰਗ ਰੁੰਗ ਉਰੇ ਤੇ ਐਨ ਪੂਰਾ ਖੜਾ ਏ, ਠੀਕ ਆ।
ਜੱਗੂ, ਇੱਕ ਵੀ ਕਦਮ ਨਹੀਂ ਲਾਈ, ਜਿੱਥੇ ਉਤਰਿਆ ਵਾ ਉੱਥੇ ਉਤਰਿਆ ਵਾ, ਜਿੱਥੇ ਨਹੀਂ ਉਤਰਿਆ ਉੱਥੇ ਕਰਿਆ ਹੀ ਨਹੀਂ ਕੁਝ ਵੀ।
ਬਾਕੀ ਊਂ ਬਾਈ ਟਰੈਕਟਰ ਹੈ ਥੋੜਾ ਲਿਬੜਿਆ ਵਾ, ਦੇਖੋ ਉੱਪਰ ਮਿੱਟੀ ਮੁੱਟੀ ਪਈ ਹੋਈ ਆ।
ਹੁਣ ਮੀਂਹ ਕਰਕੇ ਜੱਗੂ ਚੱਲਦਾ ਕਣਕ ਕੁਣਕ, ਆਪਾਂ ਤੈਨੂੰ ਪਤਾ ਵਢਾਉਂਦੇ ਫਿਰਦੇ ਆ।
ਹਾਂ ਉਹ ਤਾਂ ਹੈ। ਟਾਇਰ ਬਾਈ ਮੰਨ ਕੇ ਚਲੋ ਟਰੈਕਟਰ ਦੇ ਸੱਠ ਕੁ ਪੈਸੇ ਹੈ ਨਾ ਵੀਰੇ, ਸੱਠ ਪੈਸੇ ਟਾਇਰ ਆ, ਨਾਲ ਦੇ ਹੀ ਆ।
ਹਾਂ ਹੈਗੇ ਵੀਰੇ,
ਆਪਾਂ ਆਪਾਂ ਤੁਹਾਨੂੰ ਮਾਰ ਕੇ ਵੀ ਚੈੱਕ ਕਰਾ ਦਿੰਦੇ ਆ, ਦੇਖੋ ਤੇ ਗਿਆਰਾਂ ਦੇ ਮਾਰ ਕੇ ਨਾਲ ਦੇ ਹੀ ਨੇ, ਠੀਕ ਹੈ ਜੀ।
ਨਾਲ ਦੇ ਐਮ ਆਰ ਐਫ ਦੇ
ਚਾਰੇ ਟਾਇਰ ਐਮ ਆਰ ਐਫ ਦੇ, ਕੋਈ ਟਾਇਰ ਨਹੀਂ ਬਦਲ ਹੋਇਆ ਵਾ, ਜਿੱਕਣਾ ਦਾ ਕੰਪਨੀ ਤੇ ਆਇਆ ਵਾ ਟਰੈਕਟਰ ਉਦਾਂ ਦਾ ਉਦਾਂ ਹੀ ਆ, ਠੀਕ ਹੈ ਜੀ। ਬਾਕੀ ਆਪਣੀ ਤਸੱਲੀ ਹੈ ਨਹੀਂ ਬਾਰੇ, ਜੇ ਕੋਈ ਆਇਆ ਦੇਖਣ ਉਹਨੂੰ ਬਾਹ ਕੇ ਐ ਤਸੱਲੀ ਕਰਾ ਦੀ ਟਰੈਕਟਰ।
ਜੋ ਮਰਜ਼ੀ ਜਿੱਕਣਾ ਮਰਜ਼ੀ ਕਰ ਲਓ ਵੀਰ, ਵੈਸੇ ਐਡੀ ਗੱਲ ਹੀ ਨਹੀਂ ਹੈਗੀ। ਉਹ ਤਾਂ ਬੰਦਾ ਜਿਹਨੂੰ ਪਤਾ ਹੁੰਦਾ, ਜਿਹਨੇ ਚਲਾਇਆ ਵਾ, ਉਹ ਤਾਂ ਜਦੇ ਚਲਾ ਕੇ ਦੱਸ, ਸਟਾਰਟ ਕਰਕੇ ਦੱਸ ਦਿੰਦਾ।
ਠੀਕ ਆ ਠੀਕ ਆ।
ਨਾਲੇ ਜੇ ਕੋਈ ਨੁਕਸ ਹੁੰਦਾ ਬਾਈ, ਆਪਾਂ ਨੇ ਇਹੋ ਜਿਹਾ ਗੱਲ ਕਹਿਣੀ ਨਹੀਂ ਹੈਗੀ ਵੀ ਹਾਂ ਸਾਡੇ ਗੱਲ ਤੋਂ ਓਕੇ ਆ ਜਾਂ ਫਲਾਣਾ।
ਨਾਲੇ ਬਾਈ ਆਇਆ ਗੱਲ ਵੀ ਟਰੈਕਟਰ ਆਪਣੇ ਆਉਣਾ ਵੀ ਉਰੇ ਬੰਦੇ ਨੇ ਜ਼ਿਆਦਾ ਲੋਕਲ ਆਪਣੇ ਦੇਖਣ ਵਾਲੇ ਨੇ, ਹਨਾ।
ਹਾਂ ਠੀਕ ਆ ਨਾ,
ਤੇ ਬਾਕੀ ਬਾਈ ਹਨੀ ਗਾਰੰਟੀ ਦੇਵੇ ਨਾ, ਬਾਕੀ ਗਾਰੰਟੀ ਮੈਂ ਦਿੰਦਾ ਬਾਈ, ਪੰਜ ਦਸ ਦਿਨ ਹਫ਼ਤੇ ਦੀ ਗਾਰੰਟੀ ਦੇਵਾਂਗੇ ਟਰੈਕਟਰ ਦੀ। ਜੇ ਜੇ ਕੋਈ ਹਫ਼ਤੇ ਦਸ ਦਿਨ ਚ ਨਹੀਂ, ਜੇ ਬਾਈ ਕੋਈ ਲੈ ਵੀ ਗਿਆ, ਕਿਸੇ ਨੇ ਸੌਦਾ ਕਰ ਲਿਆ, ਕੋਈ ਹਫ਼ਤੇ ਦਸ ਦਿਨ ਚ ਵੀ ਨੁਕਸ ਲੱਭ ਗਿਆ ਤਾਂ ਬਾਈ ਆਪਣੇ ਪੈਸੇ ਲੈ ਜਾਓ, ਟਰੈਕਟਰ ਖੜਾ ਜਾਓ, ਠੀਕ ਨਹੀਂ?
ਚਲਾ ਲਓ, ਬਾਹ ਲਓ, ਜੋ ਮਰਜ਼ੀ ਕਰ। ਹਾਂ ਵਾਪਸ ਕਰਾ ਦਿਓ। ਹਾਂ
ਹਾਂ, ਇੰਨੀ ਗਾਰੰਟੀ ਆਪਾਂ ਦੇ ਦਾਂਗੇ ਬਾਈ। ਤੇ ਬਾਕੀ ਹੋਰ ਬਾਈ ਟਰੈਕਟਰ ਜੇ ਕੋਈ ਨਹੀਂ ਆਇਆ ਫਿਲਹਾਲ, ਤੇ ਕਈ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਬਾਈ ਟਰੈਕਟਰਾਂ ਵਾਸਤੇ, ਤਾਂ ਕਰਕੇ ਅੱਜ ਆਪਾਂ ਨੇ ਵੈਸੇ ਪਹਿਲਾਂ ਹੋ ਗਏ ਤਿੰਨ ਚਾਰ ਮਹੀਨੇ ਜਦ ਬਾਈ ਨੇ ਜਦ ਵੀ ਨਹੀਂ ਆਪਾਂ ਵੀਡੀਓ ਪਾਈ ਸੀ ਇੱਕ ਵਾਰ, ਹਨਾ।
ਵੀਡੀਓ ਪਾਈ ਦੀ ਜੱਗੂ, ਫਿਰ ਜਦ ਕੰਮ ਜਾਂ ਕੈਂਸਲ ਕਰਤਾ ਤਾ ਪਤਾ।
ਹਾਂ, ਜਾਂ ਥੋੜ੍ਹਾ ਜਿਹਾ ਫਿਰ ਪ੍ਰੋਗਰ ਜਦ ਇੱਕ ਬੰਦੇ ਆ ਵੀ ਗਏ, ਜਦ ਵੀ ਥੋੜ੍ਹਾ ਜਿਹੀ ਕਿਸੇ ਕਾਰਨ ਕਰਕੇ ਨਾ ਸਲਾਹ ਹੋ ਗਈ ਸੀ ਬਾਈ।
ਹਾਂ ਸਾਡੀ ਨਾ ਸਲਾਹ ਹੋ ਗਈ ਸੀ।
ਹਾਂ, ਤੇ ਬਸ ਹੁਣ ਜਾਣੀ ਕਿ ਦੁਬਾਰਾ ਫਿਰ ਬਾਈ ਕਹਿੰਦਾ ਵੀ ਦੇਖ ਲੈ ਜੇ ਕੋਈ ਹੈਗਾ ਗਾਹਕ। ਤੇ ਬਾਕੀ
ਇਹ ਵੀ ਨਹੀਂ ਹੈਗਾ ਜੱਗੂ ਵੀ ਆਪਾਂ ਨੇ ਹਾਂ ਵੀ ਆਪਾਂ ਨੇ ਯਾਰ ਦੇਣਾ ਹੀ ਆ ਨਾ, ਜਿਹਨੂੰ ਪਸੰਦ ਆ, ਜੇ ਪਸੰਦ ਹੋਇਆ ਤਾਂ ਠੀਕ ਆ, ਹਨਾ।
ਠੀਕ ਆ ਠੀਕ ਆ ਬਾਈ,
ਆਪਣੇ ਜਾਂ ਕੋਈ ਨੁਕਸ ਨਹੀਂ ਹੈਗਾ, ਸਾਡੇ ਕੰਨ ਤੇ ਸਾਡੀ ਗਾਰੰਟੀ ਆ ਵੀਰੇ।
ਠੀਕ ਆ ਜੀ,
ਠੀਕ ਆ, ਜਦ ਮਰਜ਼ੀ ਆ ਕੇ ਚੈੱਕ ਕਰ ਲਓ, ਬਾਹ ਲਓ, ਦੇਖ ਲਓ, ਜਿੱਕਣਾ ਵੀ ਕਰਨਾ।
ਬਾ ਠੀਕ ਆ ਬਾਈ। ਤੇ ਬਾਕੀ ਬਾਈ ਤੁਸੀਂ ਬਾਈ ਦੇ ਸੁਣ ਲਿਆ ਕਿਆ ਗੱਲ ਕਹੀ, ਬਾਈ ਕਹਿੰਦਾ ਵੀ ਜੇ ਆਪਣਾ ਵਧੀਆ ਵਿਕ ਗਿਆ ਤਾਂ ਆਪਾਂ ਦੇ ਦਾਂਗੇ ਟਰੈਕਟਰ। ਤੇ ਰੇਟ ਬਾਈ ਨੇ ਜਾਣੀ ਕਿ ਦੱਸਿਆ ਵੀ ਪੱਕਾ ਹੀ ਵੀ ਦੇਣਾ ਹੀ ਆ, ਵੀ ਸੌਦੇ ਬਾਈ ਬਾਈ ਦਾ ਪਹਿਲੇ ਨਹੀਂ ਮਨ, ਹਾਂ ਵੀ ਸੌਦਾ ਨਹੀਂ ਕਰਨਾ।
ਸੌਦੇ ਦਾ ਵੀਰੇ ਗੱਲ ਨਹੀਂ ਹੈਗੀ, ਕੋਈ ਨੁਕਸ ਹੋਇਆ ਫਿਰ ਜਿੱਕਣਾ ਮਰਜ਼ੀ ਸਾਡੇ ਕੋਲ ਆ ਕੇ ਗੱਲ ਕਰ ਲਓ।
ਹੂੰ ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਨਾ।
ਬਾਕੀ ਬਾਈ ਕਿਸੇ ਨੇ ਕੱਲਾ ਟਰੈਕਟਰ ਲੈਣਾ ਕੱਲਾ ਵੀ, ਜੇਕਰ ਕੱਲਾ ਰੂਟਾਵੇਟਰ ਲੈਣਾ, ਹਨਾ ਬਾਈ?
ਰੂਟਾਵੀਟਰ ਲੈਣਾ ਰੂਟਾਵੀਟਰ ਲੈ ਲੈਣਾ। ਹਾਂ ਸ਼ਕਤੀਮਾਨ ਦਾ ਰੂਟਾਵੀਟਰ ਵੀਰੇ, ਨਾਲ ਦਾ ਹੀ ਸਭ ਕੁਝ ਸੱਟ ਹੈ, ਰੂਟਾਵੀਟਰ ਦਾ ਵੀ ਨਾਲ ਦਾ ਹੀ ਆ, ਟਰੈਕਟਰ ਦਾ ਵੀ ਸੇਮ।
ਠੀਕ ਹੈ ਜੀ, ਠੀਕ ਹੈ ਜੀ ਗੱਲ, ਓਕੇ ਜੀ।
ਠੀਕ ਆ ਨਾ।
ਤੇ ਬਾਕੀ ਚਲੋ ਠੀਕ ਹੈ ਜੀ ਬਾਈ। ਬਾਕੀ ਬਾਈ ਗੰਨਾ ਵੀ ਵਧੀਆ ਹੋਇਆ ਤੇਰਾ ਹੈਂ?
ਹਾਂ, ਗੰਨਾ ਠੀਕ ਆ ਵੀਰੇ। ਹਾਂ, ਗਿੱਲ ਘੱਟ ਆ, ਉਹ ਇੱਧਰ ਹੈਗੀ ਜੱਗੂ ਮੂਹਰੇ, ਹਾਂ ਪਾਣੀ ਪੂਣੀ ਟੁੱਟਿਆ ਵਾ, ਪਿੱਛੇ ਘੱਟ ਆ।
ਹਨੀ ਗਿੱਲ ਘੱਟੇ ਆ ਯਾਰ ਆਹ ਹਨਾ, ਪਿੱਛੇ ਘੱਟ ਆ।
ਹਾਂ, ਰੌਣੀ ਰੂਣੀ ਕਰ ਲੈਂਦੇ ਆ।
ਇਹ ਤਾਂ ਰੌਣੀ ਕਰਕੇ ਤਾਂ ਨਹੀਂ, ਉਹੀ ਚਾਰ ਪੰਜ ਦਿਨ ਲੇਟ ਹੋ ਜਾਣਾ ਕੰਮ।
ਹਾਂ, ਚੱਲ ਦੇਖਦੇ ਜੱਗੂ ਇਹਦਾ ਕਿਆ ਬਣਦਾ।
ਯਾਨੀ ਕਿ ਆਏਂ ਆ, ਜਦ ਤੱਕ ਆਪਣੀ ਜੀਰੀ ਲੱਗਣੀ ਆ, ਜਦ ਤੱਕ ਮਾੜਾ ਮੋਟਾ ਕੁਛ।
ਮੇਰੀ ਹੋਰ ਸਲਾਹ ਹੈ ਜੱਗੂ ਵੀ ਸਾਲੀ ਬਾਸਮਤੀ ਲਾ ਦਾਂਗੇ ਬਾਅਦ ਚ, ਹੈਨਾ।
ਆਹੋ ਉਹ ਵੀ ਠੀਕ ਆ।
ਚੱਲ
ਹੂੰ ਗੰਨਾ ਬਾਈ ਆਹ ਇਸ ਵਾਰ ਤੀਏ ਸਾਲ ਚ ਤੀਏ ਸਾਲ ਚ ਗੰਨਾ ਫੁੱਟਿਆ ਬਾਈ।
ਹਾਂ, ਤੀਹ ਸਾਲ ਚ
ਦੇਖੋ ਗਰੋਥ ਗੰਨੇ ਦੀ, ਤੀਏ ਸਾਲ ਚ ਗੰਨਾ ਫੁੱਟਿਆ, ਗੰਨਾ ਐਨ ਵਧੀਆ ਹੋਇਆ ਵਾ। ਹਨੀ ਗੰਨਾ ਬਾਈ ਮਿਹਨਤ ਦਾ ਹੀ ਆ ਹੈਂ।
ਮਿਹਨਤ ਦਾ ਵੀਰੇ।
ਆਪਾਂ ਕਹਿ ਦਿੰਦੇ ਗੰਨਾ ਮਿਹਨਤ ਨਹੀਂ ਮੰਗਦਾ, ਪਰ ਜਿੰਨੀ ਮੇਰੇ ਹਿਸਾਬ ਨਾਲ ਗੰਨਾ ਮਿਹਨਤ ਮੰਗਦਾ, ਹੋਰ ਕੋਈ ਮਿਹਨਤ ਲੱਗਦੀ ਨਹੀਂ।
ਹੂੰ ਬਾਈ, ਇਹ ਤਾਂ ਗੱਲ ਕਹਿਣ ਦੀ ਆ, ਫਸਲ ਕੋਈ ਵੀ ਆ ਮਿਹਨਤ ਨਾਲੇ ਹੋਣੀ ਆ ਵੀਰੇ।
ਹਾਂ, ਗੰਨੇ ਨੂੰ ਜੇ ਆਪਾਂ ਨੇ ਆਹ ਮਹੀਨਾ ਡੇਢ ਮਹੀਨਾ ਸਾਂਭ ਲਿਆ ਤਾਂ ਬਹੁਤ ਹੈ ਹਨਾ।
ਬਸ ਫੇਰ ਸਾਂਭ ਲਿਆ, ਫੇਰ ਹੋ ਗਿਆ, ਹਾਂ, ਫੇਰ ਆਪਦਾ।
ਹਾਂ ਉਹੀ ਗੱਲ ਹੈ ਹਨੀ।
ਹੂੰ
ਇਹਦੇ ਇੱਧਰ ਗਿੱਲ ਬਹੁਤ ਆ, ਉੱਧਰ ਨਹੀਂ ਗਿੱਲ ਹੈਗੀ।
ਇੱਧਰ ਬਾਈ ਮੋਟਰ ਦਾ ਪਾਣੀ ਟੁੱਟਿਆ ਵਾ ਇੱਧਰ ਨੂੰ।
ਇੱਧਰ ਪਾਣੀ ਟੁੱਟਿਆ ਵਾ, ਉੱਧਰ ਸੁੱਕਾ ਹੈ।
ਹਾਂ ਹਾਂ ਹੂੰ ਓਕੇ ਵੀਰ, ਓਕੇ।
ਫਿਰ ਅੱਧ ਪਰਿੰਡਾ 'ਚ ਕੰਮ ਹੋਣਾ, ਸਵਾਦ ਨਹੀਂ ਹਨਾ। ਤੇ ਚੱਲ ਠੀਕ ਆ ਵੀਰੇ ਹਨੀ, ਠੀਕ ਆ ਜੀ। ਇੱਕ ਵਾਰ ਦਿਖਾ ਦੇ ਸਟਾਰਟ ਕਰਕੇ ਹੋਰ। ਲੈ ਬਾਈ, ਆਵਾਜ਼ ਤਾਂ ਬਾਈ ਮੈਸੀ ਦੀ ਇੰਨੀ ਪਿਆਰੀ ਹੈ ਨਾ, ਪੁੱਛੋ ਨਾ। ਚਲਾਈ ਇਹਦੀ ਕਾਰ ਵਰਗੀ, ਇਹਨੂੰ ਪਾਵਰ ਸਟੀਅਰਿੰਗ ਦੀ ਵੀ ਲੋੜ ਨਹੀਂ ਹੈਗੀ। ਇਹ ਮਤਲਬ ਕਿ ਅੱਧੇ ਹੈਂਡਲ ਨਾਲ ਇਹ ਟਰੈਕਟਰ ਮੁੜਦਾ। ਠੀਕ ਆ ਜੀ। ਬੈਟਰੀ ਵੀ ਬਿਲਕੁਲ ਜਮਾਂ ਹੀ ਨਵੀਂ ਰੱਖ ਹੋਈ ਹੋਈ ਆ। ਬਾਕੀ ਬਾਈ ਆਪਾਂ ਤੁਹਾਨੂੰ ਟਰੈਕਟਰ ਦੀ ਤਸੱਲੀ ਕਰਾਤੀ। ਕੋਈ ਵੀ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਦੇਖ ਲਿਓ। ਰੋਟਾਵੇਟਰ ਵੀ ਦਾ ਵੀ ਆਪਾਂ ਤੁਹਾਨੂੰ ਦੱਸਤੀ, ਜਾਣਕਾਰੀ ਦੇ ਦਿੱਤੀ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ ਬਾਈ। ਇਹ ਤੋਂ ਇਲਾਵਾ ਜੇ ਕਿਸੇ ਮੇਰੇ ਹੋਰ ਵੀ ਕਿਸੇ ਵੀਰ ਭਰਾ ਨੇ ਟਰੈਕਟਰ ਵੇਚਣਾ ਜਾਂ ਬਾਈ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣਾ ਨੰਬਰ ਸਭ ਨੂੰ ਪਤਾ ਹੀ ਹੈ ਜੀ, ਥੱਲੇ ਮੈਂਸ਼ਨ ਵੀ ਕਰਾਂਗੇ ਸਕਰੀਨ ਦੇ ਨੰਬਰ ਤੇ, ਉਹ ਨੰਬਰ ਤੇ ਕਾਲ ਕਰਕੇ ਹੋਰ ਜਾਣਕਾਰੀ ਜੇ ਕਿਸੇ ਵੀ ਚੀਜ਼ ਬਾਰੇ ਲੈਣੀ ਆ ਤਾਂ ਲੈ ਸਕਦਾ ਜੀ। ਤੇ ਅੱਜ ਦੇ ਬਲੌਗ 'ਚ ਇੰਨੇ ਬਾਈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।